ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਕਥਾ ਦੇ ਵਿੱਚ ਭਾਈ ਬਾਲਾ ਜੀ ਖਡੂਰ ਸਾਹਿਬ ਵਿਖੇ ਸਰਵਣ ਕਰਾ ਰਹੇ ਨੇ, ਜਿੱਥੇ ਗੁਰੂ ਪਾਤਸ਼ਾਹੀ ਦਾ ਦੀਵਾਨ ਸਜਿਆ ਹੋਇਆ ਹੈ। ਸਜਿਆ ਦੀਵਾਨਾਂ ਦੇ ਅੰਦਰ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਚੇ ਤਖਤ 'ਤੇ ਬਿਰਾਜਮਾਨ ਹਨ। ਧੰਨ ਬਾਬਾ ਬੁੱਢਾ ਜੀ, ਉਹ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਇਸੇ ਤਰ੍ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਉਹ ਵੀ ਬਿਰਾਜਮਾਨ ਹਨ। ਨਾਲ ਹੀ ਭਾਈ ਬਾਲਾ ਜੀ, ਉਹ ਵੀ ਉੱਚੀ ਜਗ੍ਹਾ 'ਤੇ ਬਿਰਾਜਮਾਨ ਨੇ। ਅਤੇ ਨਾਲ ਹੀ ਗੁਰੂ ਦੇ ਸਿੱਖ ਸੱਚੇ ਪਾਤਸ਼ਾਹ ਜੀ ਦੇ ਭਾਈ ਜੀਵਾ ਜੀ, ਭਾਈ ਧਿੰਗਾ ਜੀ, ਅਤੇ ਇਸ ਤਰ੍ਹਾਂ ਜੋ ਗੁਰੂ ਦਾ ਲੰਗਰ ਸਜਾਉਂਦੇ ਸਨ, ਸਾਰੇ ਸਿੱਖ ਹਾਜ਼ਰ ਨੇ। ਲਿਖਣ ਵਾਲਾ ਭਾਈ ਭੈੜਾ ਮੋਖਾ ਜੀ, ਉਹ ਵੀ ਹਾਜ਼ਰ ਹੈ। ਸੋ ਸਤਿਗੁਰੂ ਮਹਾਰਾਜ ਦੇ ਜੋ ਬਚਨ ਨੇ ਭਾਈ ਬਾਲਾ ਜੀ ਸਰਵਣ ਕਰਾਉਂਦੇ ਹਨ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਬੈਠ ਕੇ, ਉਹ ਸਾਰੇ ਨਾਲ ਦੀ ਨਾਲ ਹੀ ਲਿਖੀ ਜਾਂਦਾ ਹੈ। ਸਾਹਮਣੇ ਸੰਗਤਾਂ ਬੈਠੀਆਂ ਹਨ, ਮਾਤਾਵਾਂ, ਭੈਣਾਂ, ਵੀਰ, ਬੱਚੇ, ਬਜ਼ੁਰਗ ਇਤਿਆਦਿਕ। ਵਿਚਕਾਰੋਂ ਦੀ ਰਸਤਾ ਹੈ। ਸਭ ਸੰਗਤਾਂ ਸੰਗਤ ਦੇ ਵਿੱਚ ਆ ਕੇ ਗੁਰੂ ਜੀ ਨੂੰ ਮੱਥਾ ਟੇਕ ਕੇ ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਂਦੇ ਹਨ। ਅਤੇ ਨਾਲ ਹੀ ਭਾਈ ਬਾਲਾ ਜੀ ਨੇ ਜੋ ਕਥਾ ਪਿਛਲੇ ਪ੍ਰਸੰਗਾਂ ਵਿੱਚ ਆਪ ਜੀ ਨੇ ਸਰਵਣ ਕੀਤਾ ਹੈ ਕਿ ਕੌਡੇ ਰਾਖਸ਼ ਦਾ ਉਧਾਰ ਕੀਤਾ ਅਤੇ ਨਾਲ ਰਾਜਾ ਕਵਲ ਨੈਣ ਦੇ ਕੋਲ ਗੁਰੂ ਪਾਤਸ਼ਾਹ ਜੀ ਪਹੁੰਚੇ। ਇੱਥੇ ਇਹ ਬੜੀ ਇਸ ਦੀ ਸਵਰਨ ਰੂਪ ਧਰਤੀ ਸੀ ਅਤੇ ਇੱਥੇ ਭਾਈ ਮਰਦਾਨਾ ਜੀ ਆਗਿਆ ਲੈ ਕੇ ਗਏ ਸਨ ਛਕਣ ਦੇ ਵਾਸਤੇ ਸ਼ਹਿਰ ਦੇ ਅੰਦਰ, ਅਤੇ ਇੱਥੇ ਕੋਈ ਮਾਇਆ ਨਹੀਂ ਲਈ ਜਾਂਦੀ ਸੀ। ਅਤੇ ਇੱਥੇ ਇੱਕ ਧਰਮ ਸਿੰਘ ਨਾਂ ਦਾ ਇਸ ਨੂੰ ਇੱਕ ਵਿਅਕਤੀ ਮਿਲਿਆ ਅਤੇ ਜਿਸ ਨੇ ਆਖਿਆ ਕਿ ਆਓ ਭਾਈ ਜੀ, ਆਪ ਜੀ ਨਵੇਂ ਲੱਗਦੇ ਹੋ। ਤਾਂ ਉਸ ਸਮੇਂ ਭਾਈ ਮਰਦਾਨਾ ਨੇ ਕਿਹਾ ਕਿ ਮੇਰੇ ਨਾਲ ਦੇ ਦੋ ਹੋਰ ਹਨ, ਭਾਈ ਬਾਲਾ ਜੀ ਅਤੇ ਧੰਨ Guru Nanak ਦੇਵ ਮਹਾਰਾਜ ਜੀ, ਉਹ ਬਾਹਰ ਬੈਠੇ ਹਨ ਅਤੇ ਮੈਂ ਇਸ ਬਾਜ਼ਾਰ ਨੂੰ ਦੇਖਣ ਆਇਆ ਹਾਂ। ਤਾਂ ਭਾਈ ਧਰਮ ਸਿੰਘ ਨੇ ਕਿਹਾ ਕਿ ਆਪ ਜੀ ਦੱਸੋ, ਸੇਵਾ ਦੱਸੋ, ਜੇ ਕੋਈ ਛਕਣਾ ਦੱਸੋ, ਇੱਥੇ ਮਾਇਆ ਨਹੀਂ ਲੱਗਦੀ ਅਤੇ ਇੱਥੇ ਸੱਚ ਸੁੱਚ ਦੀ ਧਰਤੀ ਹੈ, ਇਹ ਸ਼ਹਿਰ ਐਸਾ ਹੈ। ਤਾਂ ਉਸ ਸਮੇਂ ਭਾਈ ਮਰਦਾਨੇ ਨੇ ਬਹੁਤ ਆਨੰਦ ਨਾਲ ਪ੍ਰਸ਼ਾਦਾ ਪਾਣੀ ਛਕਿਆ ਅਤੇ ਨਾਲ ਭਾਈ ਧਰਮ ਸਿੰਘ ਨੇ ਕਿਹਾ ਕਿ ਜਿਹੜੇ ਤੁਹਾਡੇ ਨਾਲ ਦੇ ਦੋ ਹਨ, ਉਹਨਾਂ ਲਈ ਵੀ ਆਪਾਂ ਪ੍ਰਸ਼ਾਦਾ ਲੈ ਕੇ ਚੱਲਦੇ ਹਾਂ, ਆਹ ਮਠਿਆਈਆਂ, ਪਦਾਰਥ ਇਤਿਆਦਿਕ ਲੈ ਕੇ ਚੱਲਦੇ ਹਾਂ। ਪਰ ਭਾਈ ਮਰਦਾਨੇ ਨੇ ਕਿਹਾ ਕਿ ਭਾਈ ਸਾਹਿਬ ਜੀ, ਗੁਰੂ ਸਾਹਿਬ ਜੀ ਨਹੀਂ ਛਕਦੇ ਅਤੇ ਮੈਨੂੰ ਭੁੱਖ ਲੱਗੀ ਸੀ, ਮੈਂ ਛਕਣ ਆ ਗਿਆ ਹਾਂ। ਇਸ ਕਰਕੇ ਰਾਜਾ ਕੰਵਲ ਨੈਣ ਦੇ ਇਹ ਸਾਰਾ ਰਾਜ ਸੀ। ਤੇ ਇਹ ਜਿਉਂ ਹੀ 2.5 ਸੇਰ ਮਠਿਆਈ ਲੈ ਕੇ, ਇਤਿਆਦਿਕ ਪਦਾਰਥ ਲੈ ਕੇ ਗੁਰੂ ਪਾਤਸ਼ਾਹ ਜੀ ਦੇ ਕੋਲੇ ਭਾਈ ਧਰਮ ਸਿੰਘ ਤੇ ਭਾਈ ਮਰਦਾਨਾ ਜੀ ਪਹੁੰਚੇ ਤੇ ਨਾਲ ਹੀ ਕਹਿਣਾ ਕੀਤਾ ਕਿ ਸਤਿਗੁਰੂ ਜੀ, ਆਹ ਤੁਹਾਡੇ ਵਾਸਤੇ ਭੋਜਨ ਪਦਾਰਥ, ਆਪ ਜੀ ਛਕੋ। ਗੁਰੂ ਸਾਹਿਬ ਜੀ ਨੇ ਆਖਿਆ ਕਿ ਭਾਈ, ਅਸੀਂ ਇਸ ਤਰ੍ਹਾਂ ਨਹੀਂ ਛਕਦੇ, ਜਿੰਨੀ ਦੇਰ ਤੱਕ ਉਹ ਰਾਜਾ ਸਾਡੇ ਕੋਲੇ ਆਵੇ, ਉਹਦੇ ਵਿੱਚ ਇੱਕ ਦੋਸ਼ ਹੈ, ਉਹ ਦੋਸ਼ ਨੂੰ ਦੂਰ ਕਰਕੇ ਉਸ ਤੋਂ ਬਾਅਦ ਹੀ ਅਸੀਂ ਭੋਜਨ ਪਾਣੀ ਛਕਾਂਗੇ। ਸੋ ਇਸ ਤਰ੍ਹਾਂ ਰਾਜਾ ਕੰਵਲ ਨੈਣ ਵੀ ਆਇਆ। ਸੋ ਉਸਨੇ ਵੀ ਆਖਿਆ, ਕਿਰਪਾ ਕਰਕੇ ਮੈਨੂੰ ਦੋਸ਼ ਦੱਸੋ। ਤਾਂ ਉਸ ਸਮੇਂ ਗੁਰੂ ਜੀ ਨੇ ਆਖਿਆ ਕਿ ਭਾਈ, ਤੂੰ 17 ਟਾਪੂਆਂ ਦੇ ਰਾਜਾਂ ਦਾ ਮਾਲਕ ਹੈ ਤੇ ਰਾਜਾ ਕੰਵਲ ਨੈਣ ਤੇਰਾ ਨਾਂ ਹੈ। ਪਿਛਲੇ ਜਨਮ ਵਿੱਚ ਤੂੰ ਰਾਜੇ ਜਨਕ ਦੇ ਕੋਲ ਸੀ, ਤੇਰਾ ਨਾਮ ਸਭਾ ਚੰਦ ਸੀ ਤੇ ਉਸ ਤੋਂ ਰਾਜਾ ਜਨਕ ਜੀ ਤੋਂ ਤੈਨੂੰ ਵਰ ਮਿਲਿਆ ਸੀ ਕਿ ਤੇਰਾ ਬਹੁਤ ਵੱਡਾ ਪ੍ਰਤਾਪ ਹੋਵੇਗਾ। ਪਰ ਹੁਣ ਇਸ ਸਮੇਂ ਤੇਰੇ ਮਨ ਵਿੱਚ ਹੰਕਾਰ ਹੈ, ਉਹ ਹੰਕਾਰ ਨੂੰ ਦੂਰ ਕਰ ਤੇ ਜਿਹੜੇ ਬਾਕੀ ਰਾਜੇ ਹਨ, ਤੁਹਾਡੇ ਰਾਜਿਆਂ ਦਾ ਅਸੀਂ ਸਾਰਿਆਂ ਤੋਂ ਵੱਡਾ ਜੋ ਸਿੱਖ ਪ੍ਰਚਾਰਕ ਬਣਾਇਆ ਰਾਜਾ ਸੁਦਰਸੈਨ ਨੂੰ, ਸੋ ਉਹਦੇ ਤੁਸੀਂ ਈਨ ਮੰਨ ਕੇ ਰਹਿਣਾ ਹੈ, ਉਹਦੇ ਕਹਿਣੇ ਵਿੱਚ ਰਹਿਣਾ ਹੈ। ਇਸ ਕਰਕੇ ਉਸ ਨੂੰ ਵੀ ਤਾੜਨਾ ਕੀਤਾ। ਗੁਰੂ ਪਾਤਸ਼ਾਹ ਜੀ, ਜੋ ਅੱਗੇ ਪ੍ਰਸੰਗ ਆ ਰਿਹਾ ਹੈ, ਗੁਰੂ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਭਾਈ ਬਾਲਾ ਜੀ ਕਿ ਸਤਿਗੁਰੂ ਜੀ, ਜੋ ਕਿਵੇਂ ਗੁਰੂ ਪਾਤਸ਼ਾਹ ਜੀ ਮੱਕੇ ਨੂੰ ਜਾਂਦੇ ਨੇ, ਉਹ ਮੱਕੇ ਦਾ ਰਸਤਾ ਕਿਹੋ ਜਿਹਾ ਸੀ, ਉਹ ਸਾਰਾ ਹਾਲ ਮੈਂ ਆਪ ਜੀ ਦਾ ਆਗਿਆ ਪਾ ਕੇ ਉਸ ਨੂੰ ਵਰਣਨ ਕਰਦਾ ਹਾਂ। ਸੋ ਭਾਈ ਬਾਲਾ ਜੀ ਨੇ ਗੁਰੂ ਪਾਤਸ਼ਾਹ ਜੀ ਤੋਂ ਆਗਿਆ ਮੰਗੀ। ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਹੱਥ ਦਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਥਾ ਸਰਵਣ ਕਰਾਓ। ਤਾਂ ਉਸ ਸਮੇਂ ਭਾਈ ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ। ਗੁਰੂ ਜੀ ਰਾਜਾ ਕੰਵਲ ਨੈਣ ਦੇ ਉਪਦੇਸ਼ ਨੂੰ ਦੇ ਕੇ ਤੁਰ ਪਏ। ਮਰਦਾਨੇ ਕਿਹਾ, ਮਹਾਰਾਜ, 17 ਟਾਪੂਆਂ ਦੇ ਰਸਤੇ ਦਾ ਜੋ ਤੁਸਾਂ ਸੁਦਰਸੈਨ ਦੀ ਤਾਬਿਆ ਵਿੱਚ ਕੀਤੇ ਹਨ ਸਾਰੇ ਰਾਜੇ, ਸੋ ਉਹਨਾਂ ਦਾ ਨਾਮ ਤੇ ਦੇਸ਼ ਵੀ ਦਿਖਾਓ। ਗੁਰੂ ਜੀ ਕਿਹਾ ਕਿ ਭਾਈ, ਇਹਨਾਂ 17 ਰਾਜਿਆਂ ਦੇ ਵੱਡੇ ਕੰਵਲ ਨੈਣ ਸੀ, ਹੁਣ ਅਸੀਂ ਸੁਦਰਸੈਨ ਕਰ ਦਿੱਤਾ ਹੈ। ਸੋ ਉਹਨਾਂ ਦੇ ਨਾਮ ਸੁਣ। ਸੋ ਪਹਿਲਾ ਹੈ ਸੁਦਰਸੈਨ, ਦੂਸਰਾ ਹੈ ਸੁਖ ਸਾਗਰ, ਤੀਸਰਾ ਹੈ ਮਧੁਰਵੈਨ, ਚੌਥਾ ਹੈ ਸਾਗਰ ਸੈਨ, ਤੇ ਪੰਜਵਾਂ ਹੈ ਨੈਣ ਜੋਤ, ਛੇਵਾਂ ਹੈ ਸੁਖ ਚੈਨ, ਸੱਤਵਾਂ ਹੈ ਮਗਨ ਰਾਏ, ਅੱਠਵਾਂ ਹੈ ਅਸਰਾਪਨ ਨਾਹੇ ਤੇ ਨੌਵਾਂ ਹੈ ਸੁੱਧ ਵਿਵੇਕੂ, 10ਵਾਂ ਹੈ ਤੁਰਪ ਰੰਗ, 11ਵਾਂ ਹੈ ਬਾਲ ਸਿੰਘ ਤੇ 12ਵਾਂ ਹੈ ਸੰਭਾਲਕਾ, 13ਵਾਂ ਹੈ ਲਾਲ ਐਨ, 14ਵਾਂ ਹੈ ਰਾਏ can, 15ਵਾਂ ਹੈ ਕਵਲ ਨੈਣ ਆਦਿਕ। ਮਰਦਾਨੇ ਨੇ ਕਿਹਾ, ਜੀ ਤੁਸੀਂ ਤਾਂ ਥੋੜ੍ਹਿਆਂ ਨੂੰ ਹੀ ਮਿਲੇ ਹੋ, ਹੋਰਨਾਂ ਨੂੰ ਮਿਲੋਗੇ ਕਿ ਨਹੀਂ? ਤਾਂ ਗੁਰੂ ਜੀ ਕਿਹਾ, ਨਹੀਂ, ਹੁਣ ਅਸੀਂ ਅੱਗੇ ਨਹੀਂ ਜਾਵਾਂਗੇ। ਸਿੱਖੀ ਇਹਨਾਂ ਰਾਜਿਆਂ ਰਾਹੀਂ ਸਭ ਥਾਂ ਪਹੁੰਚ ਜਾਵੇਗੀ। ਚਲੋ ਹੁਣ ਤੈਨੂੰ ਸੁਮੇਰ ਪਰਬਤ ਦਿਖਾਵੀਏ, ਜਿੱਥੇ ਸਿੱਧ ਰਹਿੰਦੇ ਹਨ। ਮਰਦਾਨੇ ਨੇ ਕਿਹਾ, ਗੁਰੂ ਜੀ, ਮੱਕਾ ਮਦੀਨਾ ਜੋ ਸੁਣਿਆ ਹੈ ਤੇ ਮੁਸਲਮਾਨ ਤਾਰੀਫ ਵੀ ਬੜੀ ਕਰਦੇ ਹਨ, ਇਹ ਇੱਥੋਂ ਕਿੱਥੇ ਕੁ ਹੈ? ਮੈਨੂੰ ਦਰਸ਼ਨਾਂ ਦੀ ਚਾਹਨਾ ਹੈ। ਗੁਰੂ ਜੀ ਕਿਹਾ, ਉਹ ਬਹੁਤ ਦੂਰ ਹੈ, ਕਈ ਮਹੀਨੇ ਰਸਤੇ ਵਿੱਚ ਲੱਗਣਗੇ। ਮਰਦਾਨੇ ਨੇ ਕਿਹਾ, ਜੀ ਤੁਹਾਡੇ ਅੱਗੇ ਕੀ ਦੂਰ ਹੈ, ਐਵੇਂ ਟਾਲ ਮਟੋਲ ਨਾ ਕਰੋ, ਮੈਨੂੰ ਜ਼ਰੂਰ ਦਿਖਾਓ। ਗੁਰੂ ਜੀ ਕਿਹਾ, ਅੱਛਾ ਬਈ, ਉੱਧਰੇ ਹੀ ਚੱਲਦੇ ਹਾਂ। ਇਹ ਕਹਿ ਕੇ ਮੱਕੇ ਵੱਲ ਤੁਰ ਪਏ। ਥੋੜ੍ਹੇ ਦਿਨਾਂ ਵਿੱਚ ਹੀ ਭੱਖਰ ਸ਼ੱਖਰ ਪਹੁੰਚਣ ਤੋਂ ਬਾਅਦ ਨੀਲੇ ਕੱਪੜੇ ਪਾ ਲਏ, ਬਗਲ ਵਿੱਚ ਕਿਤਾਬ ਲੈ ਲਈ, ਕੱਛ ਦੇ ਅੰਦਰ ਉਸ ਨੂੰ ਦੱਬ ਲਿਆ, ਹੱਥ ਵਿੱਚ ਆਸਾ ਫੜ ਲਿੱਤਾ ਅਤੇ ਕੂਜਾ ਤੇ ਮਸੱਲਾ ਮੈਨੂੰ ਦੇ ਦਿੱਤਾ, ਹਾਜੀਆਂ ਦਾ ਰੂਪ ਧਾਰ ਲਿਆ। ਉੱਥੇ ਹੀ ਮੁਸਲਮਾਨ ਹੋਰ ਹਾਜੀ ਜਿਨ੍ਹਾਂ ਨੇ ਮੱਕੇ ਜਾਣਾ ਸੀ, ਗੁਰੂ ਜੀ ਮਿਲ ਪਏ। ਪੁੱਛਣ ਲੱਗੇ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਮੁਸਲਮਾਨ ਹੋ ਜਾਂ ਹਿੰਦੂ ਹੋ? ਕਿਉਂਕਿ ਲਿਬਾਸ ਹਾਜੀਆਂ ਦਾ ਹੈ ਤੇ ਮੱਥੇ ਪਰ ਤਿਲਕ ਲੱਗਾ ਹੋਇਆ ਹੈ। ਚੌਪਈ। ਸ੍ਰੀ ਨਾਨਕ ਜੀ ਬੈਨ ਅਲਾਏ, ਬੇਗਮਪੁਰੇ ਦੇਸ ਤੇ ਆਏ। ਹਿੰਦੂ ਮੁਸਲਮਾਨ ਜਗ ਮਾਹੂ, ਮੈਂ ਹੂੰ ਦੋਨੋਂ ਕੇਰ ਗਵਾਹੂ। ਪਖਬਾਦ ਮੈਂ ਉਰਜੈ ਕਾਚੇ, ਤਜ ਸਾਚੈ ਕੂਰੇ ਮਨ ਮਾਚੇ। ਜਲਵਾ ਸਰਬ ਸਰੀਰਨ ਦੋ ਜੋਊ, ਤਹ ਕੋ ਭੇਦ ਜਾਣੈ ਕੋਊ। ਭਾਵ ਗੁਰੂ ਜੀ ਨੇ ਕਿਹਾ ਕਿ ਅਸੀਂ ਭਾਈ ਬੇਗਮਪੁਰੇ ਤੋਂ ਆਏ ਹਾਂ, ਹਿੰਦੂ ਮੁਸਲਮਾਨਾਂ ਦੋਹਾਂ ਦੇ ਸਾਖੀ ਹਾਂ। ਝੂਠੇ ਲੋਕ ਪੱਖਪਾਤ ਵਿੱਚ ਪੈ ਕੇ ਉਸ ਨੂੰ ਨਹੀਂ ਜਾਣਦੇ।
ਉਹ ਐਸੇ ਪੱਖ ਵਿੱਚ ਰਹਿੰਦੇ ਨੇ, ਐਸੀ ਪੱਖਪਾਤ ਕਰਦੇ ਹਨ, ਸੋ ਨਹੀਂ ਜਾਣਦੇ ਉਸ ਵਾਹਿਗੁਰੂ ਨੂੰ ਜਿਨ੍ਹਾਂ ਦਾ ਪ੍ਰਕਾਸ਼ ਸਭ ਵਿੱਚ ਹੈ। ਇਹ ਸੁਣ ਮੁਲਤਾਨ ਦਾ ਬਹਾਉਦੀਨ ਹੰਕਾਰੀ ਪੀਰ ਕਹਿਣ ਲੱਗਾ ਕਿ ਇਹ ਕਿਹੜੀ ਕਿਤਾਬ ਜੇ, ਇਸ ਵਿੱਚ ਕੀ ਲਿਖਿਆ ਹੈ, ਪੜ੍ਹ ਕੇ ਸੁਣਾਓ। ਗੁਰੂ ਜੀ ਕਿਹਾ, ਭਾਈ, ਕਿਤਾਬ ਪੜ੍ਹਨੀ ਤਿੰਨ ਪ੍ਰਕਾਰ ਦੀ ਹੈ, ਤੂੰ ਕੈਸੀ ਚਾਹੁੰਦਾ ਹੈ? ਨੰਬਰ 1 ਹੈ ਹੱਡੀਆਂ ਖਾਣੀਆਂ, ਨੰਬਰ 2 ਹੈ ਗੋਸ਼ਤ ਖਾਣਾ, ਨੰਬਰ 3 ਹੈ ਮਗਜ ਖਾਣਾ। ਅਰਥਾਤ ਪੜ੍ਹ ਕੇ ਸਭਨਾਂ ਨੂੰ ਹੁੱਜਤਾਂ ਕਰਨੀਆਂ, ਇਹ ਹੱਡੀਆਂ ਖਾਣੀਆਂ ਹਨ। ਤੇ ਪੜ੍ਹ ਕੇ ਮਾਨੀ ਹੋ ਬਹਿਣਾ, ਹੰਕਾਰ ਵਿੱਚ ਆ ਜਾਣਾ ਔਰ ਲੋਕਾਂ ਤੋਂ ਟਹਿਲ ਸੇਵਾ ਕਰਾਉਣੀ, ਇਹ ਮਾਸ ਖਾਣਾ ਹੈ। ਇਹ ਪੜ੍ਹ ਕੇ ਰੱਬ ਨੂੰ ਪਰਿਪੂਰਨ ਜਾਣਨਾ, ਦਵੈਤ ਨੂੰ ਮੇਟਣਾ, ਹੰਕਾਰ ਤਿਆਗਣਾ, ਰੱਬ ਦੀ ਰਜ਼ਾ ਮੰਨਣੀ, ਇਹ ਮਗਜ ਦਾ ਖਾਣਾ ਹੈ। ਪੀਰ ਨੇ ਕਿਹਾ, ਤੁਸੀਂ ਚਾਰ ਤਰੀਜਾਂ ਵਾਲੀ ਟੋਪੀ ਕਿਉਂ ਨਹੀਂ ਪਾਈ? ਤਾਂ ਗੁਰੂ ਜੀ ਕਿਹਾ, ਭਾਈ, ਟੋਪੀ ਦਾ ਮਤਲਬ ਇਹ ਹੈ ਕਿ ਆਪਣਾ ਅੰਦਰ ਸੰਭਾਲ ਰੱਖਣਾ ਅਥਵਾ ਬਾਹਰ ਜਾਂਦੇ ਮਨ ਨੂੰ ਸਮਝਾਉਂਦੀ ਹੈ। ਅਰਥਾਤ ਦੁਨੀਆ ਤੇ ਸਵਰਗ ਤੇ ਸੁੱਖ ਅਰ ਮਾਨ ਤੇ ਮੋਹ ਦਾ ਤਿਆਗ, ਜੋ ਇਸ ਪ੍ਰਕਾਰ ਦੀ ਸੱਚੀ ਟੋਪੀ ਪਹਿਰਦਾ ਹੈ, ਉਹ ਸੱਚਾ ਹਾਜੀ ਹੈ। ਪੀਰ ਕਿਹਾ, ਟੋਪੀ ਦੇ ਤਾਂ ਅਰਥ ਦੱਸੋ, ਜੇ ਕਫਨੀ ਦਾ ਵੀ ਮਤਲਬ ਸਮਝਾਓ। ਗੁਰੂ ਜੀ ਕਿਹਾ, ਕਫਨੀ ਕਫਨ ਹੈ ਫਰੀਦ ਮੁਰੀਦ ਜੋ ਮੁਰਦਾ ਹੋਵੇ ਸੋ ਕਫਨੀ ਪਾਵੇ ਔਰ ਗੁਰੂ ਕਬਰ ਵਿੱਚ ਸਮਾ ਸਕਦਾ ਹੈ। ਪੀਰ ਕਿਹਾ, ਜੀ ਤੁਹਾਡਾ ਨਾਮ ਕੀ ਹੈ, ਕਿੱਥੇ ਚੱਲੇ ਹੋ? ਤਾਂ ਗੁਰੂ ਜੀ ਕਿਹਾ ਕਿ ਨਾਮ ਨਾਨਕ ਨਿਰੰਕਾਰੀ ਹੈ, ਮੱਕੇ ਨੂੰ ਚੱਲੇ ਹਾਂ। ਹਾਜੀ ਸੋਚਿਆ, ਇਹ ਕੋਈ ਹਿੰਦੂ ਹੈ, ਇਸ ਨੂੰ ਵੱਖ ਕਰ ਦੇਵੀਏ। ਇਸ ਕਰਕੇ ਜਦ ਜਹਾਜ਼ ਪਰ ਚੜ੍ਹਨ ਲੱਗੇ ਤਦ ਸਭਨਾਂ ਕਿਹਾ, ਇੱਥੇ ਨਮਾਜ਼ ਪੜ੍ਹੋ। ਤਾਂ ਗੁਰੂ ਜੀ ਨਾ ਪੜ੍ਹੀ। ਤਾਂ ਹਾਜੀਆਂ ਕਿਹਾ, ਤੁਸੀਂ ਹਿੰਦੂ ਹੋ, ਇਸ ਲਈ ਸਾਥੋਂ ਵੱਖਰੇ ਹੋ ਜਾਓ ਤੇ ਇਕੱਲੇ ਹੀ ਜਾਓ। ਗੁਰੂ ਜੀ ਕਿਹਾ, ਭਲੇ ਲੋਕੋ, ਜੰਮਣ ਲੱਗੇ ਮਰਨ ਲੱਗੇ ਕੋਈ ਨਾਲ ਨਹੀਂ ਹੁੰਦਾ, ਇਕੱਲਾ ਹੀ ਹੁੰਦਾ, ਇਸ ਲਈ ਸਾਨੂੰ ਇਕੱਲੇ ਰਹਿਣ ਦਾ ਕੋਈ ਅਫਸੋਸ ਨਹੀਂ। ਉਪਰੰਤ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮੱਕੇ ਵਿੱਚ ਹਿੰਦੂਆਂ ਦਾ ਜਾਣਾ ਔਖਾ ਹੈ, ਦੇਖ ਉਹ ਮੁਸਲਮਾਨ ਸਾਡਾ ਸਾਥ ਛੱਡ ਗਏ ਹਨ, ਹੁਣ ਕਿਵੇਂ ਕਰੀਏ? ਮਰਦਾਨੇ ਨੇ ਕਿਹਾ, ਮਹਾਰਾਜ, ਤੁਹਾਨੂੰ ਕੌਣ ਇਕੱਲਾ ਕਰ ਸਕਦਾ ਹੈ? ਤੁਸੀਂ ਸਮਰੱਥ ਹੋ, ਮੈਨੂੰ ਮੱਕਾ ਜ਼ਰੂਰ ਦਿਖਾਓ। ਤਾਂ ਗੁਰੂ ਜੀ ਕਿਹਾ ਕਿ ਚੰਗਾ, ਤੂੰ ਜ਼ਰੂਰ ਮੱਕਾ ਦੇਖਣਾ ਹੈ ਤਾਂ ਪ੍ਰੇਮ ਨਾਲ ਰਬਾਬ ਵਜਾਓ। ਮਰਦਾਨੇ ਨੇ ਖੁਸ਼ੀ ਨਾਲ ਰਬਾਬ ਵਜਾਇਆ ਤੇ ਬੜੀਆਂ ਉੱਚੀਆਂ ਸੁਰਾਂ ਲਾ ਕੇ ਸਾਰਾ ਸ਼ਬਦ ਪੜ੍ਹ ਕੇ ਗੁਰੂ ਜੀ ਦੇ ਚਰਨਾਂ ਪਰ ਮੱਥਾ ਟੇਕ ਕੇ ਅੱਗੇ ਪਾਸੇ ਦੇਖਣ ਲੱਗਾ ਤਾਂ ਮੱਕੇ ਦੇ ਮਨਾਰੇ ਦੇਖ ਕੇ ਕਹਿਣ ਲੱਗਾ, ਗੁਰੂ ਜੀ, ਇਹ ਕਿਹੜਾ ਸਥਾਨ ਹੈ? ਗੁਰੂ ਜੀ ਕਿਹਾ, ਭਾਈ, ਇਹ ਮੱਕਾ ਆ ਗਿਆ ਹੈ, ਦੇਖ ਲੈ। ਮਰਦਾਨਾ ਬੜਾ ਖੁਸ਼ ਹੋਇਆ, ਦੇਖਣ ਨੂੰ ਚਿੱਤ ਲਲਚਾਇਆ। ਫਿਰ ਕਿੱਥੇ ਹਾਜੀ ਬੈਠੇ ਹੋਏ ਸੀ, ਜਾ ਬੈਠੇ ਤੇ ਉਚਾਰਿਆ। ਬਸੰਤ ਮਹੱਲਾ ਪਹਿਲਾ। 9 7 14 3 4 ਕਰ ਮਹਿਲਤ ਚਾਰ ਬਹਾਲੀ। ਚਾਰੇ ਦੀਵੇ ਚਉ ਹੱਥ ਦੀਏ ਏਕਾ ਏਕੀ ਵਾਰੀ। ਬਾਚਾ ਮਿਹਰਬਾਨ ਮਧਸੂਦਨ, ਮਾਧੋ ਐਸੀ ਸ਼ਕਤ ਤੁਮਾਰੀ। ਰਹਾਉ। ਘਰ ਘਰ ਲਸ਼ਕਰ ਪਾਵਕ ਤੇਰਾ, ਧਰਮ ਕਰੇ ਸਿਕਦਾਰੀ। ਧਰਤੀ ਦੇਗ ਮਿਲੇ ਇਕ ਬੇਰਾ, ਭਾਗ ਤੇਰਾ ਭੰਡਾਰੀ। ਨਾ ਸਬੂਤ ਹੋਵੇ ਫਿਰ ਮੰਗੇ, ਨਾਰਦ ਕਰੇ ਖੁਆਰੀ। ਲੱਭ ਅੰਧੇਰਾ ਮੋਦੀ ਬੰਦੀ ਖਾਨਾ, ਔਗਣ ਪੈਰ ਲੁਹਾਰੀ। ਪੂੰਜੀ ਮਾਰ ਪਵੈ ਨਿਤ ਮੁਦਗਰ, ਪਾਪ ਕਰੈ ਕੁਟਵਾਰੀ। ਭਾਵੇ ਚੰਗਾ ਭਾਵੇ ਮੰਦਾ, ਜੈਸੀ ਨਜ਼ਰ ਤੁਮਾਰੀ। ਆਦਿ ਪੁਰਖ ਕੋ ਅੱਲੋ ਕਹੀਐ, ਸੇਖਾਂ ਆਈ ਵਾਰੀ। ਦੇਵਲ ਦੇਵਤਿਆਂ ਕਰੂ ਲਾਗਾ, ਐਸੀ ਕੀਰਤ ਚਾਲੀ। ਕੂਜਾ ਬਾਂਗ ਨਿਵਾਜ ਮਸੱਲਾ, ਨੀਲ ਰੂਪ ਬਨਵਾਰੀ। ਘਰ ਘਰ ਜੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਜੇ ਤੂੰ ਮੀਰ ਮੁਹੱਬਤ ਸਾਹਿਬ, ਕੁਦਰਤ ਕੌਣ ਹਮਾਰੀ। ਚਾਰੇ ਕੁੰਟ ਸਲਾਮ ਕਰੇਂਗੇ, ਘਰ ਘਰ ਸਿਫਤ ਤੁਮਾਰੀ। ਤੀਰਥ ਸਿਮਰਤ ਪੁੰਨ ਦਾਨ, ਕਿਛ ਲਾਹਾ ਮਿਲੇ ਦਿਹਾੜੀ। ਨਾਨਕ ਨਾਮ ਮਿਲੈ ਵਡਿਆਈ, ਮੇਕਾ ਘੜੀ ਸੰਭਾਲੀ। ਭਾਵ ਹੇ ਪ੍ਰਮਾਤਮਾ, ਤੇਰੀ ਸ਼ਕਤੀ ਅਪਾਰ ਹੈ। ਨੌ ਖੰਡ, 7 14, ਤਿੰਨ ਗੁਣ, ਚਾਰੇ ਯੁੱਗ ਦੇ ਚਾਰੇ ਫੇਰ ਤੂੰ ਰੱਖੇ ਹਨ।
ਧਰਤੀ ਇੱਕ ਦੇਗ ਬਣਾ ਦਿੱਤੀ ਹੈ, ਜਿਸ ਵਿੱਚ ਭਾਗ ਭੰਡਾਰੀ ਹੈ। ਜਿਹੜਾ ਬੇਸਬਰਾ ਹੁੰਦਾ, ਉਸ ਲਈ ਬੜੀ ਖੁਆਰੀ ਹੁੰਦੀ ਹੈ। ਔਗਣਹਾਰਿਆਂ ਨੂੰ ਜਮਾਂ ਦੀ ਮਾਰ ਪੈਂਦੀ ਹੈ। ਅੱਜ ਕੱਲ੍ਹ ਐਸਾ ਸਮਾਂ ਹੋ ਗਿਆ ਹੈ ਕਿ ਆਦਿ ਪੁਰਖ ਨੂੰ ਅੱਲਾ ਕਹਿੰਦੇ ਨੇ ਤਾਂ ਸ਼ੇਖਾਂ ਦੀ ਬਣ ਆਈ ਹੈ। ਦੇਵੀ ਦੇਵਤਿਆਂ ਨੂੰ ਮਸੂਲ ਲਾਇਆ ਗਿਆ ਹੈ। ਬਾਂਗ ਨਮਾਜ਼ ਦੀ ਰੀਤ ਜ਼ੋਰਾਂ ਪਰ ਹੋ ਗਈ ਹੈ। ਘਰ ਘਰ ਦੇ ਸਭਨਾਂ ਜੀਆਂ ਨੂੰ ਮੀਆਂ ਕਰਕੇ ਬੋਲਿਆ ਜਾਂਦਾ ਹੈ। ਹੇ ਪਰਮਾਤਮਾ, ਜੇ ਤੂੰ ਇਵੇਂ ਹੀ ਚਾਹੁੰਦਾ ਹੈ ਤਾਂ ਕੌਣ ਹਟਾ ਸਕਦਾ ਹੈ? ਸਾਡੀ ਕੀ ਤਾਕਤ ਹੈ? ਅਸੀਂ ਤਾਂ ਇਹੋ ਹੀ ਸਮਝਦੇ ਹਾਂ ਕਿ ਘਰਾਂ ਘਰਾਂ ਦੇ ਚਾਰੇ ਕੁੰਟਾਂ ਵਿੱਚ ਤੇਰੀ ਹੀ ਸਿਫਤ ਹੋ ਰਹੀ ਹੈ ਅਤੇ ਤੂੰ ਹੀ ਹਿੰਦੂਆਂ ਨੂੰ ਵੀ ਸਿਮਰਤੀ ਅਨੁਸਾਰ ਤੀਰਥ ਪੁੰਨ ਦਾਨ ਕਰਨ ਵਿੱਚ ਲਾਇਆ ਹੋਇਆ ਹੈ, ਪਰ ਅਸੀਂ ਤਾਂ ਇੱਥੋਂ ਨਾਮ ਹੀ ਮੰਗਦੇ ਹਾਂ ਕਿ ਸਾਨੂੰ ਇੱਕੋ ਇੱਕੋ ਇਹੋ ਹੀ ਬਖਸ਼। ਅਰਥਾਤ ਹੇ ਪਰਮਾਤਮਾ, ਤੇਰੀ ਅਪਾਰ ਲੀਲਾ ਹੈ ਕਿ ਤੂੰ ਮੁਸਲਮਾਨਾਂ ਨੂੰ ਇੱਧਰ ਅਤੇ ਹਿੰਦੂਆਂ ਨੂੰ ਉੱਧਰ ਲਾ ਛੱਡਿਆ ਹੈ। ਸੋ ਚੰਗਾ ਸਾਡਾ ਕੀ ਉਜਰ ਹੈ, ਪਰੰਤੂ ਸਾਨੂੰ ਤਾਂ ਤੇਰੇ ਇੱਕੋ ਨਾਮ ਦੀ ਹੀ ਵਡਿਆਈ ਬਖਸ਼, ਅਸੀਂ ਹੀ ਮੰਗਦੇ ਹਾਂ, ਅਸੀਂ ਹੋਰ ਕੁਝ ਨਹੀਂ ਮੰਗਦੇ। ਸੋ ਇਸ ਤਰ੍ਹਾਂ ਗੁਰੂ ਪਾਤਸ਼ਾਹ ਜੀ ਮੱਕੇ ਦੇ ਰਸਤੇ ਵਿੱਚ ਜਾਂਦੇ ਹੋਏ ਭਾਈ ਮਰਦਾਨਾ ਜੀ ਨੂੰ ਦਿਖਾ ਰਹੇ ਨੇ ਮੱਕਾ। ਬਾਲਾ ਜੀ ਕਹਿਣ ਲੱਗੇ, ਹੇ ਸਤਿਗੁਰੂ ਜੀ, ਜਦੋਂ ਗੁਰੂ ਜੀ ਸ਼ਬਦ ਉਚਾਰ ਬੈਠੇ ਤਾਂ ਬਹੁਤ ਸਾਰੇ ਲੋਕ ਆ ਇਕੱਠੇ ਹੋਏ, ਚਾਰੇ ਪਾਸਿਓਂ ਭੀੜ ਭੜੱਕਾ ਹੋ ਗਿਆ। ਇਹ ਦੇਖ ਮਰਦਾਨੇ ਮਨ ਵਿੱਚ ਵਿਚਾਰਿਆ, ਇੱਥੋਂ ਦੀ ਕੀ ਰੀਤ ਹੈ ਤੇ ਕਿਸ ਦੀ ਪੂਜਾ ਹੈ, ਦੇਖਣੀ ਚਾਹੀਏ। ਇਹ ਸੋਚ ਕੇ ਜਦ ਬੂਹੇ ਪਾਸ ਪਹੁੰਚਾ ਤਾਂ ਮੱਕੇ ਦੇ ਪੁਜਾਰੀਆਂ ਨੇ, ਮਜੌਰਾਂ ਨੇ ਕਿਹਾ, ਅੱਗੇ ਜਾਣ ਦਾ ਹੁਕਮ ਨਹੀਂ। ਮਰਦਾਨੇ ਕਿਹਾ, ਮੈਂ ਤਾਂ ਤੁਰਕ ਹਾਂ, ਮੁਸਲਮਾਨ ਹਾਂ। ਤਾਂ ਮਜੌਰਾਂ ਕਿਹਾ, ਚੰਗਾ, ਅੱਖਾਂ ਬੰਨ੍ਹ ਕੇ ਚਲਾ ਜਾ। ਇਹ ਸੁਣ ਕੇ ਮਰਦਾਨਾ ਜੀ ਗੁਰੂ ਜੀ ਪਾਸ ਆ ਕੇ ਕਹਿਣ ਲੱਗਾ, ਮਹਾਰਾਜ, ਮੈਨੂੰ ਤਾਂ ਮਜੌਰ ਜਾਣ ਨਹੀਂ ਦਿੰਦੇ, ਕਹਿੰਦੇ ਨੇ ਅੱਖਾਂ ਬੰਨ੍ਹ ਕੇ ਜਾ। ਸੋ ਜੇ ਅੱਖਾਂ ਬੰਨ੍ਹ ਕੇ ਗਿਆ ਤਾਂ ਦੇਖਾਂਗਾ ਕੀ? ਸੋ ਤੁਸੀਂ ਹੀ ਕਿਰਪਾ ਕਰੋ, ਮੈਨੂੰ ਜ਼ਰੂਰ ਦਿਖਾਓ। ਤਦ ਗੁਰੂ ਜੀ ਕਿਹਾ ਕਿ ਆਹ ਲੈ ਤਸਬੀਹ ਮਾਲਾ, ਤੂੰ ਸਤਨਾਮ ਸਤਨਾਮ ਜਪਦਾ ਰਵਾਂ ਰਵਾਂ ਰਵੀਂ ਜਪਦਿਆ ਹੋਇਆ ਚਲਦਾ ਚਲੀ ਜਾਈਂ, ਤੈਨੂੰ ਕੋਈ ਨਹੀਂ ਰੋਕੇਗਾ। ਮਰਦਾਨਾ ਜਦ ਇਸ ਪ੍ਰਕਾਰ ਗੁਰੂ ਜੀ ਤੋਂ ਹੁਕਮ ਮੰਨ ਕੇ ਬਗੈਰ ਕਿਸੇ ਨਜ਼ਰੀ ਪਏ ਅੰਦਰ ਜਾ ਪੁੱਜਾ ਤੇ ਇੱਕ ਪੱਥਰ ਦੀ ਮੂਰਤੀ ਦੇਖ ਕੇ ਉਹਨੀ ਪੈਰੀਂ ਵਾਪਸ ਮੁੜ ਆਇਆ। ਗੁਰੂ ਜੀ ਨੂੰ ਕਿਹਾ, ਮਹਾਰਾਜ, ਅੰਦਰ ਤਾਂ ਇੱਕ ਵੱਡਾ ਸਾਰਾ ਪੱਥਰ ਰੱਖਿਆ ਹੋਇਆ ਹੈ, ਇਸ ਦਾ ਕੀ ਮਤਲਬ ਹੈ? ਨਾਲੇ ਅੱਖਾਂ ਬੰਦ ਕਰਕੇ ਕਿਉਂ ਭੇਜਦੇ ਹਨ? ਜਿਸ ਹਾਲਤ ਵਿੱਚ ਮੁਸਲਮਾਨ ਬੁੱਤ ਪ੍ਰਸਤ ਨਹੀਂ, ਤਾਂ ਇਹ ਗੱਲ ਕੀ ਹੈ? ਗੁਰੂ ਜੀ ਕਿਹਾ, ਭਾਈ, ਇਹ ਸ਼ਿਵਲਿੰਗ ਹੈ, ਬਹੁਤ ਚਿਰਾਂ ਤੋਂ ਇੱਥੇ ਰੱਖਿਆ ਹੋਇਆ ਹੈ। ਇੱਥੇ ਉਜਾੜ ਬੀਆਬਾਨ ਸੀ, ਪਰ ਇੱਕ ਖੂਨਖਾਰ ਰਾਜਾ ਬੜਾ ਪੱਖਪਾਤੀ ਹੋਇਆ ਹੈ। ਇਸ ਨੇ ਜਦ ਸ਼ਿਵਲਿੰਗ ਨੂੰ ਦੇਖਿਆ ਤਾਂ ਬਹੁਤ ਕ੍ਰੋਧ ਨਾਲ ਨੌਕਰਾਂ ਨੂੰ ਕਹਿਣ ਲੱਗਾ ਕਿ ਇਸ ਨੂੰ ਦੂਰ ਸੁੱਟ ਆਓ। ਜਦੋਂ ਸੁੱਟਣ ਗਏ ਤਾਂ ਰਾਜੇ ਦੇ ਦੇਸ਼ ਨੂੰ ਅਚਾਨਕ ਅੱਗ ਲੱਗ ਗਈ। ਹੱਟੀਆਂ, ਮਕਾਨ, ਰਾਜ ਮਹਿਲ ਆਦਿਕ ਸਭ ਸੜ ਗਏ। ਤਦ ਰਾਜੇ ਨੇ ਸਮਝਿਆ ਕਿ ਇਹ ਕੋਈ ਸ਼ਿਵਲਿੰਗ ਦੀ ਬੇਅਦਬੀ ਕਰਨ ਨਾਲ ਹੀ ਸਾਰਾ ਕਾਰਾ ਵਰਤਿਆ ਹੈ। ਇਸ ਪਰ ਆਪ ਸ਼ਿਵਲਿੰਗ ਪਾਸ ਜਾ ਕੇ ਬਹੁਤ ਬੇਨਤੀ ਦੁਆਰਾ ਬਹੁਤ ਭੁੱਲ ਬਖਸ਼ਾਈ। ਉਪਰੰਤ ਰਾਤ ਨੂੰ ਉਸ ਨੂੰ ਸੁਪਨਾ ਆਇਆ ਕਿ ਇਸ ਥਾਂ ਮੰਦਰ ਬਣਵਾਓ, ਅੱਖਾਂ ਮੀਟ ਕੇ ਅੰਦਰ ਆਓ ਤਾਂ ਸਰਬ ਸੁੱਖ ਪ੍ਰਾਪਤ ਹੋਣਗੇ, ਔਰ ਜੋ ਅੱਖਾਂ ਖੋਲ੍ਹ ਕੇ ਆਵੇਗਾ ਉਹ ਅੰਨ੍ਹਾ ਹੋ ਜਾਵੇਗਾ ਅਤੇ ਬਹੁਤ ਦੁਖੀ ਹੋਵੇਗਾ। ਰਾਜੇ ਨੇ ਇਸ ਸੁਪਨੇ ਨੂੰ ਸੱਚਾ ਮੰਨ ਕੇ ਇੱਥੇ ਬੜਾ ਮੰਦਰ ਬਣਵਾ ਦਿੱਤਾ। ਇਸ ਦੇ ਅੰਦਰ ਹੀ ਸ਼ਿਵਲਿੰਗ ਦਾ ਇਸ਼ਨਾਨ ਕਰਾਉਂਦੇ ਹਨ ਅਤੇ ਉਹ ਪਾਣੀ ਜਦ ਬਾਹਰ ਆਉਂਦਾ ਹੈ ਤਦ ਲੋਕ ਉਸ ਨੂੰ ਹੱਥ ਵਿੱਚ ਲੈ ਕੇ ਆਪਣਾ ਹੱਜ ਸੰਪੂਰਨ ਹੋਇਆ ਸਮਝਦੇ ਹਨ। ਮਰਦਾਨੇ ਨੇ ਕਿਹਾ, ਜੀ ਫਿਰ ਮੈਂ ਅੰਨ੍ਹਾ ਕਿਉਂ ਹੋਇਆ ਹਾਂ? ਗੁਰੂ ਜੀ ਕਿਹਾ, ਮਰਦਾਨੇ ਨੇ ਕਿਹਾ, ਜੀ ਮੈਂ ਅੰਨ੍ਹਾ ਕਿਉਂ ਨਹੀਂ ਹੋਇਆ? ਗੁਰੂ ਜੀ ਨੇ ਕਿਹਾ, ਭਾਈ, ਤੇਰੇ ਪਰ ਉਸ ਨਿਰੰਕਾਰ ਦੀ ਕਿਰਪਾ ਹੈ, ਤੇਰਾ ਭਰਮ ਨਿਵਰਤ ਹੋ ਚੁੱਕਾ ਹੈ। ਇਸ ਪ੍ਰਕਾਰ ਜਦ ਗੱਲਾਂ ਬਾਤਾਂ ਕਰਦੇ ਸਾਰਾ ਦਿਨ ਗੁਜ਼ਰ ਗਿਆ ਤਾਂ ਰਾਤ ਪੈ ਜਾਣ ਪਰ ਗੁਰੂ ਜੀ ਮੰਦਰ ਵੱਲ ਚਰਨ ਪਸਾਰ ਕੇ ਸੌਂ ਗਏ। ਜਦ ਪਹਿਰ ਰਾਤ ਰਹਿੰਦੀ, ਜੀਵਨ ਮੁੱਲਾ ਜੋ ਰੋਜ਼ ਝਾੜੂ ਦੇਣ ਆਉਂਦਾ ਸੀ ਆਇਆ ਤੇ ਗੁਰੂ ਜੀ ਦੇ ਚਰਨ ਮੰਦਰ ਵੱਲ ਦੇਖੇ ਤਾਂ ਪੈਰ ਨਾਲ ਟੁੰਬ ਕੇ ਗੁੱਸੇ ਵਿੱਚ ਭਰ ਕੇ ਕਿਹਾ, ਕਿਤਹੂੰ ਤੇ ਆਇਓ ਹੈ, ਕੋ ਹੈ ਮਤ ਅਣਜਾਣ ਤੇਰੀ, ਮੰਦਰ ਰਸੂਲ ਇਸ ਚਰਨ ਪਸਾਰ ਹੈ। ਕੌਣ ਹੈ ਇਮਾਨ ਤੇਰੋ, ਹਿੰਦੂ ਕੈ ਤੁਰਕ ਟੇਰੋ। ਉਠ ਕੇ ਨਿਕਸ ਦਿਨਸ ਤੋਹੇ ਦੁਖ ਵਾਰੇ ਹੈ। ਐਸੋ ਥਾਨ ਕੌਣ ਕਾਜ ਆਇਓ ਤੈ ਨਿਲਾਜ ਦੌਰ।
ਜਾਣੀ ਨਾ ਸਿਫਤ ਜੋ ਮੁਹੰਮਦ ਵਿਸਾਰੇ ਹੈ, ਸ਼ਰੋਨ ਸੁਣ ਬੇਨ ਗੁਣ ਐਨ ਗਤ then ਬੋਲੇ। ਚਲਤ ਚਲਤ ਮਗ ਪਗ ਹਮ ਹਾਰੇ ਹੈ। ਜੀਵਨ ਮੁੱਲਾ ਕਹਿਣ ਲੱਗਾ, ਕਿੱਥੋਂ ਆਏ ਹੋ? ਕੌਣ ਈਮਾਨ ਹੈ? ਕੀ ਮੁਹੰਮਦ ਸਾਹਿਬ ਦੀ ਸਿਫਤ ਨਹੀਂ ਜਾਣਦੇ ਜੋ ਉਸ ਵੱਲ ਪੈਰ ਕੀਤੇ ਪਏ ਹੋ? ਗੁਰੂ ਜੀ ਕਿਹਾ, ਹੇ ਭਲੇ ਲੋਕ, ਅਸੀਂ ਮੁਸਾਫਰ ਹਾਂ, ਖੁਦਾ ਦੇ ਘਰ ਚਾਰੇ ਪਾਸੇ ਜਾਣਦੇ ਹਾਂ, ਪਰ ਜਿਸ ਪਾਸੇ ਨੂੰ ਤੂੰ ਨਹੀਂ ਜਾਣਦਾ ਉਸੇ ਪਾਸੇ ਸਾਡੇ ਪੈਰ ਕਰ ਦੇ, ਅਸੀਂ ਤੈਨੂੰ ਰੋਕਦੇ ਨਹੀਂ। ਮੁੱਲਾ ਨੇ ਜਦ ਚਰਨ ਫੜ ਕੇ ਦੂਸਰੇ ਪਾਸੇ ਕਰ ਦਿੱਤੇ ਤਾਂ ਨਾਲ ਹੀ ਮੱਕਾ ਫਿਰਦਾ ਨਜ਼ਰ ਆਇਆ। ਇਸ ਪ੍ਰਕਾਰ ਜਿੱਧਰ ਜਿੱਧਰ ਚਰਨ ਫੇਰੇ, ਉੱਧਰ ਉੱਧਰ ਹੀ ਮੱਕਾ ਨਜ਼ਰੀ ਆਇਆ। ਇਹ ਕੌਤਕ ਦੇਖ ਕੇ ਜੀਵਨ ਕਾਜੀ ਨੇ ਚਰਨ ਫੜ ਲਏ ਤੇ ਲੱਜਾਵਾਨ ਹੋ ਕੇ ਕਹਿਣ ਲੱਗਾ, ਮਹਾਰਾਜ, ਹੁਣ ਸਵੇਰ ਦਾ ਵਕਤ ਹੋ ਗਿਆ, ਉੱਠ ਕੇ ਨਮਾਜ਼ ਪੜ੍ਹੋ। ਜਦ ਗੁਰੂ ਜੀ ਉੱਠ ਬੈਠੇ ਤੇ ਨਾਲੇ ਉਚਾਰਿਆ ਸ਼ਲੋਕ ਮਹੱਲਾ ਪਹਿਲਾ। ਪੰਜ ਨਿਵਾਜਾਂ ਵਕਤ ਪੰਜ, ਪੰਜੇ ਪੰਜਾ ਨਾਉ। ਪਹਿਲੀ ਹੱਕ ਹਲਾਲ ਦੋਏ, ਤੀਜੀ ਖੈਰ ਖੁਦਾਏ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਣਾਏ। ਕਰਨੀ ਕਲਮਾ ਆਖ ਕੈ, ਤਾਂ ਮੁਸਲਮਾਨ ਸਦਾਏ। ਨਾਨਕ ਜੇਤੇ ਕੂੜਿਆਰ, ਕੂੜੈ ਕੂੜੀ ਪਾਏ। ਭਾਵ ਪੰਜ ਨਮਾਜ਼ਾਂ ਦੇ ਪੰਜ ਵਕਤ ਹਨ ਤੇ ਪੰਜ ਹੀ ਜੋ ਨਾਮ ਹਨ, ਸੋ ਅਸਲ ਇਹ ਹਨ ਜੋ ਧਿਆਨ ਨਾਲ ਸੁਣ। ਪਹਿਲੀ ਨਮਾਜ਼ ਹੈ ਸੱਚ ਬੋਲਣਾ, ਦੂਜੀ ਨਮਾਜ਼ ਹੈ ਧਰਮ ਦੀ ਕਿਰਤ ਕਰਨੀ, ਤੀਜੀ ਨਮਾਜ਼ ਹੈ ਦਾਨ ਕਰਨਾ, ਚੌਥੀ ਨਮਾਜ਼ ਹੈ ਸਾਫ਼ ਨੀਅਤ, ਪੰਜਵੀਂ ਨਮਾਜ਼ ਹੈ ਪਰਮੇਸ਼ਰ ਦੀ ਉਸਤਤ ਕਰਨੀ। ਅਰ ਚੰਗੇ ਕਰਮ ਕਲਮਾ ਹੈ। ਹੋਰ ਸਭ ਝੂਠਿਆਂ ਦੀਆਂ ਝੂਠੀਆਂ ਹੀ ਗੱਲਾਂ ਕਹਿਣ ਵਿੱਚ ਆਈਆਂ ਹਨ। ਇੰਨੇ ਨੂੰ ਦਿਨ ਚੜ੍ਹ ਗਿਆ ਤੇ ਹੋਰ ਬਹੁਤ ਸਾਰੇ ਕਾਜੀ ਮੁਲਾਣੇ ਆ ਗਏ। ਜੀਵਨ ਨੇ ਉਹਨਾਂ ਨੂੰ ਸਭ ਨੂੰ ਹਾਲ ਸੁਣਾਇਆ, ਕਿਹਾ, ਇਹ ਕੋਈ ਜਾਦੂਗਰ ਹੈ, ਇਹ ਪਤਾ ਨਹੀਂ ਲੱਗਦਾ ਜੋ ਹਿੰਦੂ ਹੈ ਕਿ ਮੁਸਲਮਾਨ ਹੈ। ਤਦ ਵੱਡੇ ਵੱਡੇ ਮੁੱਲਾ ਮੁਲਾਣਿਆਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਸੀਂ ਮੱਕੇ ਵੱਲ ਪੈਰ ਕਿਉਂ ਕੀਤੇ? ਮੁਸਲਮਾਨ ਐਸਾ ਨਹੀਂ ਕਰਦੇ, ਤੁਸੀਂ ਕੈਸੇ ਹੋ? ਜਦ ਗੁਰੂ ਜੀ ਨੇ ਉਹਨਾਂ ਦਾ ਸੰਸਾ ਨਿਵਰਤ ਕਰਨ ਲਈ ਉਚਾਰਿਆ ਸ਼ਲੋਕ ਮਹੱਲਾ ਪਹਿਲਾ। ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ। ਸ਼ਰਮ ਸੰਮਤ ਸੀਲ ਰੋਜਾ, ਹੋ ਹੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ, ਕਲਮਾ ਕਰਮ ਨਿਵਾਜ।
ਤਸਬੀਹ ਸਾਹ ਤਿਸ ਭਾਵਸੀ, ਨਾਨਕ ਰੱਖੈ ਲਾਜ। ਭਾਵ ਮਿਹਰ ਦੀ ਮਸੀਤ, ਸਿਦਕ ਦਾ ਮਸੱਲਾ, ਹੱਕ ਹਲਾਲ ਦਾ ਖਾਣਾ ਕੁਰਾਨ, ਸ਼ਰਮ ਦੀ ਸੁੰਨਤ, ਸੀਤਲਤਾ ਦਾ ਰੋਜ਼ਾ, ਸ਼ੁਭ ਕਰਨੀ ਕਾਬਾ, ਸਚਾਈ ਪੀਰ, ਕਲਮਾ ਪਰ ਸ਼ਾਕਰ ਕਲਮਾ, ਭਾਣਾ ਮੰਨਣਾ ਮਾਲਾ, ਇਹਨਾਂ ਵਸਤਾਂ ਕਰਕੇ ਸੱਚਾ ਮੁਸਲਮਾਨ ਹੋਈਦਾ ਹੈ। ਅਰਥਾਤ ਅਸਲੀ ਮੁਸਲਮਾਨ ਉਹ ਹਨ ਜੋ ਉਕਤ ਕਰਮ ਧਰਮ ਕਰਦੇ ਹਨ, ਬਾਕੀ ਦੇ ਸਭ ਝੂਠੇ ਹਨ। ਕਾਜੀ ਰੁਕਨਦੀਨ ਨੇ ਕਿਹਾ, ਤੁਸੀਂ ਖੁਦਾ ਦੇ ਪੈਗੰਬਰ ਨੂੰ ਮੰਨਦੇ ਹੋ ਕਿ ਨਹੀਂ? ਗੁਰੂ ਜੀ ਕਿਹਾ, ਅਸੀਂ ਉਸ ਨਿਰੰਕਾਰ ਦੇ ਦਰਬਾਰ ਅੱਗੇ ਤਾਂ ਕਈ ਪੈਗੰਬਰ, ਪੀਰ, ਸ਼ੇਖ ਹੱਥ ਜੋੜੀ ਖੜ੍ਹੇ ਹਨ, ਪਰ ਅਸੀਂ ਤਾਂ ਉਸ ਨਿਰੰਕਾਰ ਤੋਂ ਭੁੱਲਿਆਂ ਹੋਇਆਂ ਨੂੰ ਰਸਤੇ ਪਾਉਣ ਆਏ ਹਾਂ। ਜੋ ਪੱਖਪਾਤੀ ਹਨ ਉਹ ਨਰਕਾਂ ਨੂੰ ਜਾਣਗੇ। ਕਾਜ਼ੀ ਨੇ ਕਿਹਾ, ਹਿੰਦੂ ਵੱਡਾ ਹੈ ਕਿ ਮੁਸਲਮਾਨ ਹੈ? ਗੁਰੂ ਜੀ ਨੇ ਉਚਾਰਿਆ, ਸਾਰੇ ਸਭ ਪੰਜਾਂ ਤੱਤਾਂ ਤੋਂ ਬਣੇ ਹੋਏ ਹਨ। ਅੱਖ, ਕੰਨ, ਨੱਕ ਇੱਕੋ ਜਿਹੇ ਹਨ, ਸਿਰਫ ਦੇਸਾਂ ਦੇ ਭੇਦ ਕਰਕੇ ਭੇਦ ਵੱਖੋ ਵੱਖਰੇ ਹਨ ਅਰ ਪੱਖਪਾਤ ਵਿੱਚ ਪੈ ਕੇ ਝਗੜਾਲੂ ਬਣ ਰਹੇ ਹਨ, ਪਰੰਤੂ ਭਲੇ ਅਮਲਾਂ ਬਿਨਾਂ ਦੋਨੋਂ ਨਰਕਾਂ ਨੂੰ ਜਾਣਗੇ। ਰਾਮ, ਰਹੀਮ, ਅੱਲਾ, ਅਕਾਲ ਇੱਕੋ ਹੀ ਹੈ, ਸਾਰਿਆਂ ਵਿੱਚ ਇੱਕੋ ਹੀ ਵਿਆਪਕ ਹੈ, ਕਿਉਂਕਿ ਹਿੰਦੂ ਕਿਆ ਮੁਸਲਮਾਨ ਕਰਨੀ ਹੀ ਪ੍ਰਵਾਨ ਹੈ। ਜੋ ਚੰਗੇ ਅਮਲ ਕਰੇਗਾ ਸੋ ਦਰਗਾਹ ਵਿੱਚ ਸੁੱਖ ਪਾਵੇਗਾ, ਔਰ ਖੋਟੇ ਕਰਮਾਂ ਕਰਨ ਵਾਲੇ ਭਾਵੇਂ ਕੋਈ ਹੋਣ, ਸਦਾ ਹੀ ਦੁੱਖ ਵਿੱਚ ਪੈ ਕੇ ਜਮਾਂ ਦੀ ਮਾਰ ਖਾਂਦੇ ਰਹਿਣਗੇ। ਇਸ ਪ੍ਰਕਾਰ ਦੇ ਬਚਨ ਸੁਣ ਕੇ ਸਭਨਾਂ ਦਾ ਮਨ ਗੁਰੂ ਜੀ ਵੱਲ ਖਿੱਚਿਆ ਗਿਆ ਤੇ ਕਰਾਮਾਤੀ ਸਮਝ ਕੇ ਚਰਨਾਂ 'ਤੇ ਬੰਦਨਾ ਕੀਤੀ ਅਰ ਗੁਰੂ ਜੀ ਨੂੰ ਕੁਝ ਚਿਰ ਇੱਥੇ ਹੀ ਰੱਖਿਆ। ਇੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਮਦੀਨੇ ਵੱਲ ਜਾਂਦੇ ਹਨ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਂ ਆਪ ਜੀ ਨੂੰ ਕੱਲ੍ਹ ਦੇ ਦੀਵਾਨ ਵਿੱਚ ਮਦੀਨੇ ਕਿਵੇਂ ਗੁਰੂ ਮਹਾਰਾਜ ਜੀ ਗਏ ਤੇ ਮੱਕੇ ਦਾ ਪ੍ਰਸੰਗ ਆਪ ਜੀ ਨੂੰ ਸਰਵਣ ਕਰਾ ਦਿੱਤਾ ਹੈ, ਉਹ ਸਰਵਣ ਕਰਾਵਾਂਗਾ। ਇੱਥੇ ਹੀ ਮੈਂ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹਾਂ ਤੇ ਨਾਲ ਆਪਾਂ ਵੀ ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ। ਜਿਵੇਂ ਜਿਵੇਂ ਭਾਈ ਬਾਲਾ ਜੀ ਅਗਲਾ ਪ੍ਰਸੰਗ ਸਰਵਣ ਕਰਾਉਣਗੇ, ਆਪਾਂ ਵੀ ਰਲ ਮਿਲ ਕੇ ਸਾਰੇ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਮੰਗਦੇ ਹਾਂ ਕਿ ਇਸੇ ਤਰ੍ਹਾਂ ਬਣੇ ਰਹੋ ਚੈਨਲ ਦੇ ਨਾਲ, ਤਾਂ ਕਿ ਜੋ ਚੱਲ ਰਹੀ ਲੜੀਵਾਰ ਕਥਾ ਹੈ ਉਸ ਨੂੰ ਸਰਵਣ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।